ਕਿ ਪਠਾਨ ਮਾਜਰਾ ਉਹਨਾਂ ਦਾ ਰਿਸ਼ਤੇਦਾਰ ਹੈ, ਜੋ ਸਾਡੇ ਸੁਣਨ ਚ ਆਇਆ, ਫੁੱਫੜ ਲੱਗਦਾ ਕਹਿੰਦੇ ਉਹਨਾਂ ਦਾ ਸਹੁਰਿਆਂ ਵੱਲ ਤੇ। ਅੱਜ ਉਹਨੂੰ ਸਟੇਟ ਦੀ ਪੁਲਿਸ ਨੇ ਭਜਾਇਆ ਹੋਇਆ, ਸੈਂਟਰ ਦੀ ਨੇ ਨਹੀਂ ਭਜਾਇਆ ਹੋਇਆ। ਕਿ ਘੱਟੋ ਘੱਟ ਉਸ ਬੰਦੇ ਨੂੰ ਰਿਲੀਫ ਦੇ ਦਿਓ, ਕੱਲ ਨੂੰ ਉਹਦਾ ਕੋਈ ਨੁਕਸਾਨ ਹੋ ਜਾਵੇ ਕਿਤੇ ਬਾਹਰ ਅੰਦਰ, ਜਿੱਕਣਾ ਉਹਦੇ ਦੁਸ਼ਮਣੀ ਅਸੀਂ ਸੁਣਦੇ ਆ ਚੱਲਦੀ ਆ, ਉਹਦਾ ਕੋਈ ਨੁਕਸਾਨ ਹੋ ਜਾਵੇ, ਠੀਕ ਹੈ, ਤੇ ਉਹਦਾ ਕੌਣ ਜ਼ਿੰਮੇਵਾਰ ਹੈ? ਤੇ ਜੇ ਇਹਨਾਂ ਦੇ ਹੱਥ 'ਚ ਕੰਟਰੋਲ ਹੈ, ਕਿਆ ਉਹਨੂੰ ਇੱਕ ਰਿਲੀਫ ਨਹੀਂ ਦਵਾ ਸਕਦੇ? ਮੈਂ ਕਹਿੰਦਾ ਉਹਨੂੰ ਜੇਲ੍ਹ ਭੇਜ ਦਿਓ, ਬਟ ਉਹਨੂੰ ਇੱਕ ਜਿੱਦਾਂ ਆਮ ਬੰਦੇ ਨਾਲ ਟਰੀਟਮੈਂਟ ਹੁੰਦਾ ਉਵੇਂ ਕਰੋ। ਉਹਦੀ ਇੰਟਰਵਿਊ ਅਸੀਂ ਸੁਣੀ ਲਾਈਵ ਹੋ ਕੇ, ਉਹਨੇ ਦੱਸਿਆ ਕਿ ਉਹਦਾ ਤਾਂ ਐਨਕਾਊਂਟਰ ਕਰਨ ਤੱਕ ਪੁਲਿਸ ਗਈ ਹੈ, ਠੀਕ ਹੈ। ਔਰ ਇੱਕ ਚੀਜ਼ ਹੋਰ ਨੋਟ ਕਰੋ ਕਿ ਜਦ ਤੱਕ ਉਹ ਇਹਨਾਂ ਦੇ ਖਿਲਾਫ ਨਹੀਂ ਬੋਲਿਆ, ਜਿਹੜੇ ਮਾਮਲੇ 'ਚ ਉਹਦੇ ਪਰ ਪਰਚਾ ਦਰਜ ਕਰਿਆ, ਉਹ ਕਿਹੜਾ ਕੰਪਲੇਂਟ ਉਦਣੇ ਹੋਈ ਹੈ? ਉਹ ਕੰਪਲੇਂਟ ਤਾਂ 2 ਸਾਲ ਤੇ ਰੁਲ ਰਹੀ ਹੈ। ਜਿੱਦਣ ਇਹਨਾਂ ਦੇ ਖਿਲਾਫ ਬੋਲ ਪਿਆ, ਉਦਣ ਇਹਦੇ ਪਰ ਪਰਚਾ ਦੇ ਕੇ ਉਹਨੂੰ ਭਜਾ ਲਿਆ। ਜੇ ਇਹਨਾਂ ਦੀ ਚੱਲਦੀ ਹੁੰਦੀ ਤਾਂ ਮੈਨੂੰ ਨਹੀਂ ਲੱਗਦਾ ਕਿਸੇ ਦਾ ਜਵਾਈ CM ਹੋਵੇ ਤੇ ਉਹਨੂੰ ਸਟੇਟ 'ਚ ਤੇ ਪੁਲਿਸ ਭਜਾ ਲਵੇ, ਠੀਕ ਹੈ। ਇਹ ਬਹੁਤ ਛੋਟੀ ਤੇ ਬਹੁਤ ਬੜੀ ਐਗਜ਼ਾਮਪਲ ਹੈ ਕਿ ਉਹਨਾਂ ਦੀ ਕਿੰਨੀ ਕੁ ਚੱਲਦੀ ਹੈ।